ਡਿਲੀਵਰੀ ਹੈਗੀ ਸੀ, ਡਿਲੀਵਰੀ ਕੇਸ ਹੈਗਾ ਸੀ ਤੇ ਉਹਨਾਂ ਨੇ ਸਿਵਲ ਹਸਪੀਟਲ ਵਾਲਿਆਂ ਨੇ ਕਿਹਾ ਕਿ ਤੁਸੀਂ ਰੈਫਰ ਕਿਤੇ ਹੋਰ ਕਰ ਲਓ, ਇਹ ਬੀਬੀ ਨਾਨਕੀ ਆ ਗਏ।
ਇਹ ਜਿਹੜੀ ਲੇਡੀ ਦੀ ਅੱਜ ਸਾਡੇ ਕੋਲ ਡੈਥ ਹੋਈ ਹੈ, ਇਹ ਜਲ ਸਿਵਲ ਹਸਪੀਟਲ ਚੋਂ ਰੈਫਰ ਹੋ ਕੇ ਆਏ ਸੀ ਤੇ ਦੂਸਰਾ ਬੱਚਾ ਸੀ, ਪਹਿਲਾਂ ਸਜੇਰੀਅਨ ਨਾਲ ਹੋਇਆ ਹੋਇਆ ਸੀ ਇਹਨਾਂ ਦਾ ਔਰ ਕਾਫੀ ਜ਼ਿਆਦਾ ਬਲੀਡਿੰਗ ਹੋ ਰਹੀ ਸੀ ਇਹਦੇ ਤੇ। ਉੱਥੇ ਇਹਨਾਂ ਨੂੰ ਮਤਲਬ ਕਿ ਮਾਂ ਔਰ ਬੱਚੇ ਦੀ ਜਿਹੜੀ ਸਿਹਤ ਬਾਰੇ ਹੈਗਾ, ਉਹ ਇਹਨਾਂ ਨੂੰ ਦੱਸਤਾ ਗਿਆ ਸੀ ਕਿ ਸੀਰੀਅਸ ਹੈਗਾ ਔਰ ਉਹ ਸੀਰੀਅਸਨੈਸ ਐਕਸਪਲੇਨ ਕਰਨ ਤੋਂ ਬਾਅਦ ਇਹਨਾਂ ਨੂੰ ਇੱਥੇ ਸਾਡੇ ਹਸਪਤਾਲ ਭੇਜਿਆ ਗਿਆ, ਬੇਬੇ ਨਾਨਕੀ ਹਸਪੀਟਲ 'ਚ, ਜਿੱਥੇ ਇਹਦੇ ਥੋੜ੍ਹੀਆਂ ਜਿਹੀਆਂ ਈ ਸੀ ਜੀ ਚੇਂਜਸ ਹੈਗੀਆਂ ਸੀ ਆਲਰੇਡੀ ਤੇ ਉਸ ਤੋਂ ਬਾਅਦ ਮੈਡੀਸਨ ਦਾ ਓਪੀਨੀਅਨ ਲੈ ਕੇ ਇਹਦਾ ਆਪਰੇਟ ਕੀਤਾ ਤੇ ਕੰਡੀਸ਼ਨ ਜ਼ਿਆਦਾ ਅੱਛੀ ਨਾ ਹੋਣ ਕਰਕੇ ਇਹਨੂੰ ਵਾਰਡ ਦੀ ਬਜਾਏ ਆਈ ਸੀ ਯੂ ਸ਼ਿਫਟ ਕੀਤਾ ਗਿਆ ਤੇ ਅੱਜ ਸਵੇਰੇ ਉਹਦੀ ਅਚਾਨਕ ਉੱਥੇ ਡੈਥ ਹੋ ਗਈ।
ਇਹਨਾਂ ਨੇ ਆਪਰੇਟ ਕੀਤਾ। ਆਪਰੇਟ ਦੇ ਵਿੱਚ ਪਹਿਲਾਂ ਬੇਟੀ ਹੋਈ ਆ, ਬੇਟੀ ਦੀ ਇਹਨਾਂ ਨੇ ਕੇਅਰ ਨਹੀਂ ਕੀਤੀ, ਹਾਂ, ਉਹ ਵੀ ਡੈੱਡ ਹੋ ਗਈ। ਬਾਅਦ 'ਚ ਇਹਨਾਂ ਨੇ ਆਈਸੀ ਰੂਮ 'ਚ ਮੇਰੀ ਵਾਈਫ ਨੂੰ ਭੇਜਿਆ। ਆਈਸੀ ਰੂਮ ਵਿੱਚ ਭੇਜਿਆ, ਵਾਈਫ ਦੋ ਦਿਨ ਸਹੀ ਰਹੀ ਪੂਰੀ, ਕਿ ਕੋਈ ਨੋਰਮਲ ਸੀ, ਕੋਈ ਦਿੱਕਤ ਨਹੀਂ ਹੈਗੀ ਸੀ। ਅੱਜ ਵੀ ਸੱਤ ਵਜੇ ਤੱਕ ਐ ਸਹੀ ਸੀ। ਜਦੋਂ ਆਣ ਕੇ ਇੱਕ ਡਾਕਟਰ ਨੇ ਨਾ ਟੀਕਾ ਲਾਇਆ ਨਾ, ਉਦੋਂ ਆਣ ਕੇ ਨਾ ਨਾਲ ਹੀ ਤੜਫੀ ਤੇ ਨਾਲ ਹੀ ਜਾਨ ਨਿਕਲ ਗਈ ਉਸੇ ਟਾਈਮ। ਫਿਰ ਕੋਈ ਫਿਰ ਮੈਨੂੰ ਕਹਿੰਦੇ ਕਿ ਤੁਸੀਂ ਐਂ ਕਰੋ, ਇਹਨਾਂ ਕੋਈ ਫਾਈਲ ਫਾਈਲ ਉੱਤੇ ਕੁਛ ਲਿਖਿਆ ਆ, ਮੈਨੂੰ ਕਹਿੰਦੇ ਇੱਥੇ ਸਾਈਨ ਕਰੋ। ਮੈਂ ਮੈਂ ਸਾਈਨ ਨਹੀਂ ਕਰਨੇ ਇੱਦਾਂ। ਤੇ ਨਾਲ ਹੀ ਜਦੋਂ ਰੌਲਾ ਪਿਆ ਗਿਆ, ਨਾਲ ਹੀ ਇਹਨਾਂ ਡਾਕਟਰ ਉਹ ਸਾਰੇ ਭਜਾ ਤੇ ਆਪਣੇ ਫਾਈਲ ਵੀ ਗਾਇਬ ਕਰਤੀ ਆਪਣੀ। ਡਾਕਟਰਾਂ ਕਰਕੇ ਹੋਈ ਆ ਬਸ। ਜੇ ਡਾਕਟਰ ਚੰਗੀ ਤਰ੍ਹਾਂ ਕਰਦੇ ਟ੍ਰੀਟਮੈਂਟ ਤੇ ਇਹ ਕੰਮ ਨਾ ਹੁੰਦਾ। ਤੇ ਇਨਸਾਫ ਮੰਗਦਾ ਬਸ ਜਿਹੜੀ ਗੱਲ।